ਮੁਕੱਦਰ ਜੀ, ਹਰਿਆਣੇ ਦੇ ਵਿੱਚ ਕਹਿੰਦੇ ਰੌਕੀ ਮਿੱਤਲ ਦਾ ਕੋਈ ਗਾਣਾ ਆਇਆ ਸੀਗਾ ਸੁਖਬੀਰ ਬਾਦਲ ਦੇ ਨਾਲ ਜੁੜਿਆ, ਉਹਦਾ ਵੀ ਵਿਵਾਦ ਜਿਹਾ ਬਣ ਗਿਆ ਜੀ ਕੁਛ। ਉਹ ਗਾਣੇ ਵਾਲਾ ਮੈਂ ਕੱਲ੍ਹ ਪੜ੍ਹਿਆ ਸੀਗਾ।
ਆਹੋ ਜੀ, ਉਹ ਕੋਈ ਰੌਕੀ ਮਿੱਤਲ ਸਿੰਗਰ ਹੈ ਹਰਿਆਣੇ ਦਾ, ਉਹ ਕਹਿੰਦਾ ਬਸ ਆਪਣੀ ਕਹਿ ਲਓ ਮੌਜ ਹੈ ਜੀ।
ਜੀ ਜੀ। ਹੂੰ
ਪੁੱਛਿਆ ਉਹਨੂੰ ਕਿ ਬਾਈ ਤੈਨੂੰ ਕੋਈ ਹੈ ਹਿਸਾਬ ਕਿਤਾਬ ਕਿ ਇੱਥੇ ਕੀ ਚੱਲਣ ਡਿਆ? ਨਹੀਂ ਸਭ ਆਪਾਂ ਸੁਖਬੀਰ ਦੇ ਫੈਨ ਆ, ਬਸ ਅੰਦਰੋਂ ਭਾਵਨਾ ਜਾਗੀ ਆ ਕਿ ਧੱਕਾ ਹੋ ਰਿਹਾ, ਇੰਨਾ ਵਿਕਾਸ ਪੁਰਸ਼ ਮਜਬੂਰ ਹੋ ਗਿਆ ਤੇ ਜਿਹੜਾ ਨੇੜੇ ਦਾ ਲਾਣਾ ਸੀ ਉਹ ਦੂਰ ਹੋ ਗਿਆ, ਇਹ ਸਾਜ਼ਿਸ਼ ਨਹੀਂ ਤੇ ਹੋਰ ਕੀ ਆ।
ਹੂੰ ਇੰਨਾ ਬਹੁਤ ਜੀ।
ਨਾਲ ਉਹ ਆਪ ਹੀ ਐਲਾਨੀਆ ਕਹਿ ਦਿੰਦਾ ਕਿ ਕਿਸੇ ਸਮੇਂ ਤੇ ਭਾਜਪਾ ਦੀ ਮੈਂਬਰਸ਼ਿਪ ਵੀ ਮੇਰੇ ਕੋਲ ਸੀਗੀ, ਬਾਅਦ ਦੇ ਵਿੱਚ ਮੈਂ ਭਾਜਪਾ ਛੱਡੀ ਆ, ਮੈਂ ਦੋ ਢਾਈ ਸੌ ਗਾਣਾ ਸ਼ਾਇਦ ਭਾਜਪਾ ਤੇ ਬਣਾ ਚੁੱਕਾ ਵਾਂ।
ਜੀ ਜੀ ਜੀ, ਬਿਲਕੁਲ ਬਿਲਕੁਲ।
ਤੇ ਗੱਲ ਇਹ ਆ ਕਿ ਦੇਖੋ ਫੋਟੋਆਂ ਲਾਈਆਂ ਗਈਆਂ ਨੇ ਜਿਹੜੇ ਸੁਧਾਰ ਲਹਿਰ ਵਾਲੇ ਆ, ਸਾਰਾ ਕੁਝ ਹੋਇਆ।
ਹੂੰ
ਤਾਂ ਕੁੱਲ ਮਿਲਾ ਕੇ ਜਿਹੜਾ ਪੇਜ ਹੈ ਵੀਰ ਸੁਖਬੀਰ, ਬਰਾੜ ਸਾਹਿਬ ਕਹਿ ਰਹੇ ਸਨ ਕਿ ਬਈ ਇਹ ਤੇ ਚਲਾਉਂਦੇ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਮੀਡੀਆ ਸਲਾਹਕਾਰ ਨੇ ਉਹ, ਹੁਣ ਗਾਣਾ ਕਿਵੇਂ ਬਣਿਆ ਤੇ ਕਿਵੇਂ ਪਾਇਆ ਤੇ ਇਹਦੇ ਬਾਰੇ ਹੁਣ ਕੀ ਆਖੀਏ।
ਹੂੰ ਹੂੰ ਕੀ ਕਹੀ ਹੈ, ਆਹੋ, ਕਿਹਨੇ ਬਣਾਇਆ?
ਪਰ ਗੱਲ ਇਹ ਆ ਕਿ ਦੇਖੋ ਮੇਰਾ ਮੰਨਣਾ ਇਹ ਆ ਕਿ ਚਲੋ ਕੋਈ ਗਾਣਾ ਆਪਦੀ ਮਰਜ਼ੀ ਨਾਲ ਗਾ ਰਿਹਾ ਜਾਂ ਗਵਾਇਆ ਜਾ ਰਿਹਾ, ਇਹ ਤੇ ਹੁਣ ਆਪਾਂ ਕਿਵੇਂ ਸਿੱਧ ਕਰ ਸਕਦੇ ਹਾਂ, ਪਰ ਮੇਰੇ ਖਿਆਲ ਦੇ ਨਾਲ ਦੋ ਦਸੰਬਰ ਤੱਕ ਇਹਨਾਂ ਸਾਰਿਆਂ ਨੂੰ ਇੰਤਜ਼ਾਰ ਕਰ ਲੈਣਾ ਚਾਹੀਦਾ।
ਜੀ। ਹੂੰ ਹੂੰ
ਰੋਲ ਘਚੋਲਾ ਜਿਹੜਾ ਉਹਦਾ ਕੋਈ ਫਾਇਦਾ ਨਹੀਂ ਹੈਗਾ, ਕੋਈ ਉਹਦਾ ਮੇਰੇ ਖਿਆਲ ਦੇ ਨਾਲ ਤੁਕ ਨਹੀਂ ਬਣਦਾ।
ਕੋਈ ਫਾਇਦਾ ਨਹੀਂ, ਬਿਲਕੁਲ ਜੀ ਬਿਲਕੁਲ। ਸੱਚਮੁੱਚ ਹੁਣ ਇੱਕ ਤਰ੍ਹਾਂ ਨਾਲ ਸਿੰਸੀਅਰ ਹੋ ਕੇ ਸੋਚਣ ਦੀ ਲੋੜ ਹੈ, ਹਨਾ?
ਸਾਜ਼ਿਸ਼, ਚਲੋ ਸਾਜ਼ਿਸ਼ਾਂ ਵੀ ਹੁੰਦੀਆਂ ਨੇ ਸਿਆਸਤ ਦੇ ਵਿੱਚ, ਪਰ ਤੁਸੀਂ ਆਪ ਵੀ ਤਾਂ ਵੇਖੋ ਨਾ ਕਿ ਤੁਹਾਡੇ ਕੋਲੋਂ ਪੰਥਕ ਵੋਟ ਉਹ ਖਿਸਕੀ ਆ, ਤੁਹਾਡੇ ਕੋਲੋਂ ਕਿਸਾਨੀ, ਜਵਾਨੀ ਇਹ ਸਭ ਦੂਰ ਹੋਇਆ, ਕੁਝ ਤਾਂ ਗਲਤ ਰਿਹਾ ਹੋਏਗਾ ਨਾ।
ਜੀ। ਹੂੰ ਬਿਲਕੁਲ ਬਿਲਕੁਲ, ਇਹਦੇ ਕਾਰਨ ਲੱਭਣ ਦੀ ਲੋੜ ਹੈ।
ਤਾਂ ਗਲਤੀਆਂ ਇੱਕ ਥਾਂ ਤੇ ਤਾਂ ਜਾ ਕੇ ਮੰਨ ਲੈਣੀਆਂ, ਧਾਰਮਿਕ ਸਿੱਖਾਂ ਦੀ ਜਿਹੜੀ ਸੰਸਥਾ ਉਹਦੇ ਮੋਹਰੇ ਤਾਂ ਫਿਰ ਮਤਲਬ ਕਿ ਉਹ ਚੀਜ਼ ਨੂੰ ਫਿਰ ਕਹਿਣਾ ਕਿ ਸਾਜ਼ਿਸ਼, ਹਾਂ ਠੀਕ ਆ, ਸਾਜ਼ਿਸ਼ਾਂ ਜ਼ਰੂਰ ਚੱਲਦੀਆਂ ਨੇ, ਪਰ ਕੁਝ ਗਲਤੀਆਂ ਵੀ ਤੇ ਤੁਹਾਡੀਆਂ ਤੁਹਾਡੇ ਨਾਲ ਚੱਲਦੀਆਂ ਨੇ ਨਾ ਸਰ।
ਹੂੰ ਜੀ। ਹੂੰ ਬਿਲਕੁਲ ਬਿਲਕੁਲ।
ਦੋਏ ਚੀਜ਼ਾਂ, ਮੈਂ ਇਸ ਗੱਲ ਤੋਂ ਮੁਨਕਰ ਨਹੀਂ ਹੈ, ਸਾਜ਼ਿਸ਼ਾਂ ਹੋ ਸਕਦੀਆਂ।
ਹੂੰ
ਭਾਰਤੀ ਜਨਤਾ ਪਾਰਟੀ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਬਾਈ ਬਹੁਤ ਡੂੰਘੀਆਂ ਗੇਮਾਂ ਖੇਡਦੀ ਹੈ, ਨਹੀਂ ਸਮਝ ਸਕਦੇ ਆਪਾਂ ਇਹਨਾਂ 'ਚ।
ਹੂੰ
ਆਹ ਲਓ, ਅਸੀਂ ਆਹ ਦਸ ਸਾਲ ਪਹਿਲਾਂ ਦਾ ਸਵਾਲ ਚੱਕੀ ਫਿਰਦੇ ਸੀ ਕਿ ਕਿਵੇਂ ਅਸਤੀਫੇ ਹੋ ਰਹੇ ਨੇ ਯਾਰ, ਕਾਹਤੋਂ ਹੋ ਰਹੇ ਨੇ, ਤਿੰਨ ਜਿਮਨੀ ਚੋਣਾਂ ਦਾ ਰਿਸਕ ਕਿਵੇਂ ਲੈ ਲਿਆ ਜਾ ਰਿਹਾ।
ਬਿਲਕੁਲ। ਹੂੰ ਹੂੰ ਜੀ ਜੀ।
ਆ ਲਓ ਜੀ, ਹੁਣ ਦਸ ਸਾਲਾਂ ਬਾਅਦ ਇਹ ਆਪ ਹੀ ਸਾਰੀਆਂ ਗੱਲਾਂ ਖੋਲ ਰਹੇ ਨੇ।
ਹੂੰ
ਦਸ ਸਾਲਾਂ ਬਾਅਦ ਤੋਂ ਰਾਜਨੀਤੀ 'ਚ ਬਹੁਤ ਕੁਝ ਐਸਾ ਵਾਪਰਦਾ ਜਿਹਦਾ ਤੁਰੰਤ ਪ੍ਰਭਾਵ ਦੇ ਨਾਲ ਕੋਈ ਸਾਡੇ ਕੋਲ ਪ੍ਰਮਾਣ ਨਹੀਂ ਹੁੰਦਾ, ਪਰ ਹੌਲੀ ਹੌਲੀ ਉਹ ਚੀਜ਼ਾਂ ਜਿਹੜੀਆਂ ਫਿਰ ਕਿਤੇ ਨਾ ਕਿਤੇ ਜਾ ਕੇ ਤੇ ਸਾਫ਼ ਹੋ ਜਾਂਦੀਆਂ ਨੇ।
ਨਹੀਂ ਹੁੰਦਾ, ਬਿਲਕੁਲ। ਬਿਲਕੁਲ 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 ਜੀ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਬਿਲਕੁਲ ਮੁੱਦੇ ਹੀ ਨੇ, ਹੱਲ ਕਰੀ ਨਹੀਂ ਕਰਨਾ, ਕਿਉਂਕਿ ਇਹਨਾਂ ਨੇ ਮੁੱਦਿਆਂ ਤੇ ਗੱਲਬਾਤ ਕਰਨੀ ਹੁੰਦੀ, ਰਾਜਨੀਤੀ ਕਰਨੀ ਹੁੰਦੀ, ਜੇ ਹੱਲ ਹੀ ਹੋ ਗਏ ਤੇ ਫਿਰ ਪੱਲੇ ਨਹੀਂ ਬਚਦਾ ਕੁਛ ਨਾ।
ਮਸਲੇ ਸਾਰੇ ਹੱਲ ਹੋਣਗੇ ਆਖਰ ਨੂੰ, ਮੁੱਖ ਗੁਰੂਆਂ ਦੇ ਵੱਲ ਹੋਣਗੇ ਆਖਰ ਨੂੰ।
ਜੀ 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 ਜੀ। ਆਖਰ ਨੂੰ ਕਿਆ ਬਾਤ।
ਕੋਈ ਗੱਲ ਨਹੀਂ ਹੈ ਜੀ, ਕੋਈ ਗੱਲ ਨਹੀਂ, ਸਾਰੇ ਹੱਲ ਹੋ ਜਾਣਗੇ, ਬਸ ਲੋਕ ਥੋੜ੍ਹੇ ਸਿਆਣੇ ਹੋਣ।
ਜੀ ਜੀ ਜੀ। ਹੂੰ।
ਐਵੇਂ ਉਹ ਲੱਖਾ ਸਿਧਾਣਾ ਚਾਰ ਪੰਜਾਂ ਦੇ ਨਾਂ ਵੀ ਲੈਂਦਾ ਹੁੰਦਾ, ਹੁਣ ਮੈਂ ਤੇ ਕੀ ਲੈਣਾ।
ਜੀ।
ਲੋਕੀ ਹਾਲੇ ਤੇ ਉਹਨਾਂ ਨੂੰ ਫੇਸਬੁੱਕ 'ਤੇ ਜ਼ਿਆਦਾ ਜ਼ਿਆਦਾ ਮਾਈਲੇਜ ਦਿੰਦੇ ਆ।
ਹੂੰ।
ਤੁਸੀਂ ਰੋਜ਼ਾਨਾ ਪਿੱਟਦੇ ਹੋ ਕਿ ਇੱਕ ਕੇ ਕਰ ਦਿਓ, ਇੱਕ ਕੇ ਕਰ ਦਿਓ, ਉਹ ਕਹਿੰਦੇ ਓਕੇ ਓਕੇ ਹੀ ਆ, ਬਸ ਠੀਕ ਆ।
ਇੱਥੇ ਨਹੀਂ, ਇੱਥੇ।
ਅਤੇ ਉਹ ਜਦੋਂ ਵੀਡੀਓ ਪਾਉਂਦੇ ਨੇ ਲੱਕ ਜਿਹਾ ਮਟਕਾ ਕੇ ਅਤੇ ਝਟਕਾ ਜਿਹਾ ਲਗਾ ਕੇ ਐਮ ਲੱਗ ਜਾਂਦਾ, ਬੱਲੇ ਬੱਲੇ ਹੋ ਜਾਂਦੇ।
ਹੂੰ ਹੂੰ। ਉੱਥੇ ਨਾਲ ਕੇ ਛੱਡ ਐਮ ਲੱਗ ਜਾਂਦਾ ਜੀ, ਮਿਲੀਅਨ ਮੂਲੀਅਨ ਹੋ ਜਾਂਦੇ ਉਹਨਾਂ ਦੇ।
ਚਲੋ ਬਾਈ, ਜਿੱਦਾਂ ਕਿਸੇ ਦਾ ਚੱਲਦਾ ਹੈ ਚਲਾਈ ਚੱਲੋ, ਪਰ ਹਾਲੇ ਸਾਡੇ ਲੋਕ ਗੰਭੀਰ ਨਹੀਂ ਹੈ।
ਜੀ। ਹੂੰ। ਬਿਲਕੁਲ ਮਿੰਟੂ ਜੀ, ਬਿਲਕੁਲ।
ਇਸ ਲੋਕਤੰਤਰ ਬਾਰੇ ਮੈਂ ਹਮੇਸ਼ਾ ਕਹਿੰਦਾ ਕਿ ਇਹ ਲੋਕਤੰਤਰ ਉਦੋਂ ਤੱਕ ਰਿੜਦਾ ਤੇ ਆਈ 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 ਕਰਦਾ ਬੱਚਾ ਹੀ ਰਹਿਣਾ ਹੈ ਜਦੋਂ ਤੱਕ ਇੱਥੋਂ ਦੇ ਲੋਕ ਮੈਚਿਓਰ ਨਹੀਂ ਹੁੰਦੇ।
ਹੂੰ। ਲੋਕ ਮੈਚਿਓਰ ਨਹੀਂ, ਬਿਲਕੁਲ ਬਿਲਕੁਲ ਜੀ।
ਠੀਕ ਹੈ ਨਾ ਜੀ? ਜਦੋਂ ਲੋਕ ਮੈਚਿਓਰ ਹੋ ਜਾਂਦੇ, ਫਿਰ ਅਮਰੀਕਾ ਵਰਗੀ ਡੈਮੋਕ੍ਰੇਸੀ ਜਿਹੜੀ ਹੈ ਨਾ, ਉਹ ਮੈਚਿਓਰ ਹੋ ਕੇ ਸਾਹਮ, ਹਾਲਾਂਕਿ ਨੁਕਸ ਉੱਥੇ ਵੀ ਹੋਣਗੇ, ਯੂਕੇ ਵਰਗੀ ਡੈਮੋਕ੍ਰੇਸੀ ਨੁਕਸ ਉੱਥੇ ਵੀ ਹੋਣਗੇ, ਪਰ ਇੱਕ ਮੈਚਿਓਰਡ ਬਣਦੀ ਆ ਉਹ ਡੈਮੋਕ੍ਰੇਸੀ, ਜਿੱਥੇ ਇੱਕ ਇਨਸਾਨ ਰਾਸ਼ਟਰਪਤੀ ਨੂੰ ਵੀ ਖੜਾ ਕੇ ਸਵਾਲ ਕਰ ਲੈਂਦਾ।
ਹੂੰ। ਜੀ। ਹੂੰ। ਬਿਲਕੁਲ ਬਿਲਕੁਲ। ਹੂੰ, ਬਿਲਕੁਲ, ਇਹ ਇਹ ਚੀਜ਼ਾਂ ਸਾਡੇ 'ਚ ਨਹੀਂ ਹੈ ਮਿੰਟੂ ਜੀ, ਸੱਚਮੁੱਚ।
ਠੀਕ ਹੈ ਨਾ ਜੀ? ਮਤਲਬ ਕਿ ਫਿਰ ਅਸੀਂ ਹਾਲੇ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਹਾਲੇ ਤੇ ਅਸੀਂ ਸਿੱਖ ਹੀ ਰਹੇ ਹਾਂ।
ਜੀ। ਜੀ ਜੀ ਜੀ।